ਸਰ, ਕੁਝ ਕਹੋਗੇ, ਕੁਝ ਕੋਈ ਬਿਆਨ ਦੋਗੇ? ਕਿਉਂਕਿ ਵਿਜੀਲੈਂਸ ਤੋਂ ਲੈ ਕੇ ਜਿਹੜਾ 8 ਫੇਜ਼ ਵਿੱਚ ਮਾਮਲਾ ਦਰਜ ਹੋਇਆ ਸੀਗਾ, ਕਾਫੀ ਤੁਸੀਂ ਇਲਜ਼ਾਮ ਵੀ ਲਾਏ ਸੀ, ਤੁਸੀਂ ਮੀਡੀਆ ਤੇ ਵੀ ਕਿਹਾ ਸੀ, ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਪਰਿਵਾਰ ਨੇ ਐਲੀਗੇਸ਼ਨ ਲਾਇਆ ਕਿ ਪਹਿਲਾਂ ਵੀ ਤੁਸੀਂ ਪਲੈਨਿੰਗ ਕੀਤੀ ਸੀ, ਇਹ ਪਿਸਟਲ ਪੂਰਾ ਲੈ ਕੇ ਆਏ ਹੋ ਤੁਸੀਂ ਜਿਹੜਾ, ਤੇ ਪੂਰਾ ਪਲਾਨ ਤਰੀਕੇ ਨਾਲ ਸੀਗਾ। ਕੁਝ ਕਹੋਗੇ ਸਰ?
ਸਾਬਕਾ AIG ਮਲਵਿੰਦਰ ਸਿੰਘ ਸਿੱਧੂ ਨੂੰ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਚੰਡੀਗੜ੍ਹ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਦੇ ਵਿੱਚ ਇਹ ਤਸਵੀਰਾਂ ਦੇਖ ਸਕਦੇ ਹੋ, ਮਲਵਿੰਦਰ ਸਿੰਘ ਸਿੱਧੂ ਨੂੰ ਜਿਹੜਾ ਇਸ ਵਕਤ ਲੈ ਕੇ ਆਂਦਾ ਗਿਆ ਹੈ।
ਠੀਕ ਹੈ, ਤੁਸੀਂ ਕੁਝ ਕਹੋਗੇ ਕਿ ਜਿਹੜਾ ਵੀ ਕੱਲ ਹੋਇਆ ਹੈ, ਪੂਰੀ ਵਾਰਦਾਤ ਜਿਹੜੀ ਸੀ ਗੋਲੀ ਚਲਾਈ ਹੈ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕਾਫੀ ਦਿਨਾਂ ਤੋਂ ਜਿਹੜਾ ਵਿਵਾਦ ਚੱਲ ਰਿਹਾ ਸੀਗਾ, ਉਹਦੇ ਬਾਰੇ ਕੁਝ ਕਹੋਗੇ?
ਪਿੱਛੇ ਪਿੱਛੇ
ਸਰ, ਪਰਿਵਾਰ ਵੀ ਇਲਜ਼ਾਮ ਲਾ ਰਿਹਾ ਹੈ।
ਲਾ ਰਿਹਾ ਕਿ ਤੁਸੀਂ ਲਗਾਤਾਰ ਤੰਗ ਪਰੇਸ਼ਾਨ ਕਰ ਰਹੇ ਸੀ ਉਹਨਾਂ ਨੂੰ।
ਪਿਛਲੇ ਲੰਬੇ ਸਮੇਂ ਤੋਂ ਤੁਸੀਂ ਧਮਕੀਆਂ ਦੇ ਰਹੇ ਸੀ, ਪਰਿਵਾਰ ਵੱਲੋਂ ਇਲਜ਼ਾਮ
ਚਲੋ ਚਲੋ ਬਸ।
ਸਿੱਧੂ ਸਾਹਿਬ, ਕੁਝ ਕਹੋਗੇ, ਕੁਝ ਕੋਈ ਬਿਆਨ ਦੋਗੇ? ਕਿਉਂਕਿ ਵਿਜੀਲੈਂਸ ਤੋਂ ਲੈ ਕੇ ਜਿਹੜਾ 8 ਫੇਜ਼ ਵਿੱਚ ਮਾਮਲਾ ਦਰਜ ਹੋਇਆ ਸੀਗਾ, ਕਾਫੀ ਤੁਸੀਂ ਇਲਜ਼ਾਮ ਵੀ ਲਾਏ ਸੀ, ਤੁਸੀਂ ਮੀਡੀਆ ਤੇ ਵੀ ਕਿਹਾ ਸੀ, ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਲੇਕਿਨ ਅੱਜ ਜਿਹੜਾ ਵੀ ਕੱਲ ਹੋਇਆ ਉਹਦੇ ਬਾਰੇ ਕੁਝ ਕਹੋਗੇ ਤੁਸੀਂ ਕੁਝ?
ਸਿੱਧੂ ਸਾਹਿਬ, ਅਸਲ 'ਚ ਹੋਇਆ ਕੀ ਸੀ? ਕੱਲ ਕੋਈ ਲੜਾਈ ਹੋਈ ਸੀ ਜਾਂ ਕੁਝ ਕੀ ਹੋਇਆ ਸੀ?
ਵੀ ਪੂਰੀ ਪਲੈਨਿੰਗ ਕਰਕੇ।
ਪਰਿਵਾਰ ਨੇ ਐਲੀਗੇਸ਼ਨ ਲਾਇਆ ਕਿ ਪਹਿਲਾਂ ਵੀ ਤੁਸੀਂ ਪਲੈਨਿੰਗ ਕੀਤੀ ਸੀ, ਇਹ ਪਿਸਟਲ ਪੂਰਾ ਲੈ ਕੇ ਆਏ ਹੋ ਤੁਸੀਂ ਜਿਹੜਾ, ਤੇ ਪੂਰਾ ਪਲਾਨ ਤਰੀਕੇ ਨਾਲ ਸੀਗਾ। ਕੁਝ ਕਹੋਗੇ ਸਰ?
ਮਲਵਿੰਦਰ ਸਿੰਘ ਸਿੱਧੂ ਨੂੰ ਜਿਹੜਾ ਅੱਜ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਗਿਆ। ਹਾਲਾਂਕਿ ਪੁਲਿਸ ਵੱਲੋਂ 3 ਦਿਨ ਦਾ ਰਿਮਾਂਡ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ, ਲੇਕਿਨ 2 ਦਿਨ ਦਾ ਰਿਮਾਂਡ ਹੈ ਜਿਹੜਾ ਉਹ ਪੁਲਿਸ ਨੂੰ ਉਹ ਮਿਲ ਚੁੱਕਾ ਹੈ। ਤੇ ਇਸ ਵਕਤ ਪਿਸਟਲ ਕਿਸ ਤਰ੍ਹਾਂ ਦੇ ਨਾਲ ਅੰਦਰ ਆਈ, ਪਿਛਲੇ ਦਿਨ ਜਿਸ ਤਰ੍ਹਾਂ ਦੇ ਨਾਲ ਇਸੇ ਜਗ੍ਹਾ ਦੇ ਉੱਤੇ ਮਲਵਿੰਦਰ ਸਿੰਘ ਸਿੱਧੂ ਵੱਲੋਂ ਜਿਹੜਾ ਆਪਣੇ ਹੀ ਜਵਾਈ ਦਾ ਜਿਹੜਾ ਇੱਥੇ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਅੱਜ ਮਲਵਿੰਦਰ ਸਿੰਘ ਸਿੱਧੂ ਨੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਵਕਤ ਉਹਨਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਪਿਸਟਲ ਕਿੱਥੋਂ ਆਈ। ਅਖੀਰਕਾਰ ਇਨਵੈਸਟੀਗੇਸ਼ਨ ਦਾ ਇਸ ਵਕਤ ਪਾਰਟ ਜ਼ਰੂਰ ਬਣਿਆ ਹੋਇਆ, ਲੇਕਿਨ ਪਰਿਵਾਰ ਵੱਲੋਂ ਲਗਾਤਾਰ ਇਲਜ਼ਾਮ ਨੇ ਜਿਹੜੇ ਆ ਉਹ ਲਗਾਏ ਜਾ ਰਹੇ ਨੇ ਕਿ ਮਲਵਿੰਦਰ ਸਿੰਘ ਸਿੱਧੂ ਵੱਲੋਂ ਪਹਿਲਾਂ ਵੀ ਕਾਫੀ ਵਾਰ ਜਿਹੜਾ ਅਟੈਂਪਟ ਹੈ ਜਿਹੜਾ ਉਹ ਕੀਤਾ ਗਿਆ, ਪਹਿਲਾਂ ਵੀ ਕਾਫੀ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਹਰ ਵਾਰ ਜਿਹੜਾ ਹਰਪ੍ਰੀਤ ਹੈ ਜਿਹੜਾ ਉਹ ਬਚ ਜਾਂਦਾ ਸੀ। ਲੇਕਿਨ ਬੀਤੇ ਕੱਲ ਜਿਸ ਤਰ੍ਹਾਂ ਦੇ ਨਾਲ ਮਲਵਿੰਦਰ ਸਿੰਘ ਸਿੱਧੂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਵੱਲੋਂ ਇਹੀ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਪੂਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜੀਆਂ ਇਹ ਗੋਲੀਆਂ ਚਲਾਈਆਂ ਗਈਆਂ, ਸੋਚੀ ਸਮਝੀ ਸਾਜ਼ਿਸ਼ ਦਾ ਇੱਕ ਪਲਾਨ ਸੀ, ਪਲਾਨ ਆਊਟ ਕਰਕੇ ਪੂਰਾ ਜਿਹੜਾ ਹਰਪ੍ਰੀਤ ਸਿੰਘ ਨੂੰ ਉਹ ਮਾਰਿਆ ਗਿਆ। ਪਲਾਨ ਆਊਟ ਕਰਕੇ ਹੀ ਉਹਨਾਂ ਨੂੰ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਦੇ ਵਿੱਚ ਬੁਲਾਇਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਗੋਲੀਆਂ ਮਾਰ ਕੇ ਹਰਪ੍ਰੀਤ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ।